ਬਾਈ ਪੰਕਜ ਪਹਿਲਵਾਨ ਅਖਾੜੇ ਪਾਸ਼ਾ ਨੂੰ ਸਲਾਮੀ ਦੇਵੇ, ਪੰਜਾਬ ਪੁਲਿਸ ਵਾਲਾ ਪੰਕਜ ਪਹਿਲਵਾਨ ਤੇ ਹੱਥ ਜੋੜੀ ਕਰੇਗਾ ਸਾਗਰ ਪਹਿਲਵਾਨ ਅਖਾੜਾ ਦਿੱਲੀ ਤੋਂ। ਲੈ ਵੀ ਸਾਗਰ ਦਿੱਲੀ, ਮਾਰੋ ਤਾੜੀਆਂ ਦਰਸ਼ਕ ਵੀਰੋ, ਆ ਵੀ ਕੁਸ਼ਤੀ ਜਿਹੜੀ ਹੈ ਦੇਖਣ ਯੋਗ ਹੋਣੀ ਹੈ। ਮੇਰੀ ਬੇਨਤੀ ਹੈ, ਇੱਕ ਮਿੰਟ ਪੰਕਜ ਇੱਥੇ ਹੀ ਰਹਿਣਾ। ਅਜੇ ਭਾਜੀ ਮੰਗੂਪੁਰ ਵਾਲੇ ਦੋ ਕਦਮ ਚੱਲ ਕੇ ਅਖਾੜੇ ਪਾਸ਼ਾ ਦੇ ਵਿੱਚ ਆਉਣਗੇ, ਨਾਲ ਉਹਨਾਂ ਦੇ ਦੀਪਾ ਸਰਪੰਚ ਜੀ, ਨਾਲ ਸਾਡੇ ਸਤਨਾਮ ਭਾਜੀ, ਕਿਉਂਕਿ ਕਾਠਗੜ੍ਹ ਦੇ ਕੁਸ਼ਤੀ ਦੰਗਲ ਤੇ ਸੇਵਾਦਾਰ ਕਾਲੇ ਸ਼ਾਹ ਉਹਨਾਂ ਦੇ ਵੀ ਸੱਦੇ ਦੇ ਉੱਤੇ ਅਜੇ ਮੰਗੂਪੁਰ ਜੀ ਵਿਸ਼ੇਸ਼ ਤੌਰ ਤੇ ਪੁੱਜੇ ਤੇ ਅੱਜ ਦੇ ਕੁਸ਼ਤੀ ਦੰਗਲ ਦੇ ਉੱਤੇ ਵੀ ਮੇਰੇ ਵੀਰੋ ਅਜੇ ਮੰਗੂਪੁਰ ਜੀ ਉਹਨਾਂ ਦਾ ਇੱਥੇ ਪੁੱਜਣ ਤੇ ਧੰਨਵਾਦ ਹੈ। ਨਾਲ ਉਹਨਾਂ ਦੇ ਸਤਨਾਮ ਭਾਜੀ ਉਚੇਚੇ ਤੌਰ ਤੇ ਪੁੱਜੇ ਨੇ। ਸਤਨਾਮ ਭਾਜੀ ਜਲਾਲਪੁਰ ਵਾਲੇ ਆਓ ਪਲੀਜ਼ ਅਖਾੜੇ ਪਾਤਸ਼ਾਹ ਦੇ ਵਿੱਚ। ਇਹਨਾਂ ਪਹਿਲਵਾਨਾਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਮੇਰੇ ਵੀਰੋ ਖੇਡ ਮੇਲੇ ਦੇ ਵਿੱਚ। ਸਾਡੇ ਮਦਨ ਲਾਲ ਜੀ ਖੇਪੜ ਸਾਹਿਬ ਪ੍ਰਧਾਨ ਸਾਹਿਬ ਨੇ ਸ਼ਿਵ ਕਾਵੜ ਮੰਡਲੀ ਵਾਲੇ ਆਹ ਕੁਸ਼ਤੀ ਜਿਹੜੀ ਉਹਨਾਂ ਵੱਲੋਂ ਸਪਾਂਸਰ ਹੈ ਤੇ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕੀਤਾ ਜਾ ਰਿਹਾ। ਸਾਡੇ ਪੰਕਜ ਪੰਜਾਬ ਪੁਲਿਸ। ਲੈ ਵੀ ਪੰਕਜ ਹੱਥ ਖੜਾ ਕਰ ਦੂ ਵੀ ਨੌਜਵਾਨਾਂ, ਪੰਜਾਬ ਪੁਲਿਸ ਵਾਲਾ ਨੌਜਵਾਨ ਲਾਲ ਰੰਗ ਦੇ ਜਾਂਘੀਆਂ ਦੇ ਵਿੱਚ ਹੈ ਤੇ ਸਾਗਰ ਦਿੱਲੀ ਵਾਲਾ। ਅਰਸ਼ ਜੰਡੀ ਦਾ ਸਨਮਾਨ ਹੋ ਗਿਆ ਜੀ, ਕੁਸ਼ਤੀ ਹੋਣੀ ਭਾਜੀ।
ਹਾਂਜੀ,
ਅਰਸ਼ ਜੰਡੀ ਸੈਮ ਪੱਟੀ ਦੀ ਕੁਸ਼ਤੀ ਹੋਣੀ ਹੈ, ਨੋਟ ਕਰ ਲਓ।
ਸੂਬੇਦਾਰ ਬਲਦੇਵ ਸਿੰਘ ਕਟਾਰੀਆ ਜੀ ਬੇਨਤੀ ਕਰਦੇ ਕਿ ਉਹ ਵੀ ਸਟੇਜ ਤੇ ਆ ਕੇ ਬਿਰਾਜਮਾਨ ਹੋਣ।
ਸਾਡੇ ਕਾਕਾ ਭਾਜੀ ਥੇਪੜ ਸਾਹਿਬ ਇੰਟਰਨੈਸ਼ਨਲ ਵਾਲੀਬਾਲ ਪਲੇਅਰ ਨੇ, ਨਾਲ ਸਾਡੇ ਰਕੇਸ਼ ਭਾਜੀ ਸੀਐਮ ਸਿਕਿਉਰਿਟੀ ਵਾਲੇ ਤੇ ਮਹਾਰਾਜ ਸਵਾਮੀ ਦਿਆਲ ਦਾਸ ਜੀ ਡੇਰਾ ਬੋੜੀ ਸਾਹਿਬ ਉਹ ਸਨਮਾਨ ਚਿੰਨ੍ਹ ਦੇਣਗੇ ਜਿਹੜੇ ਸਟੇਜ ਦੇ ਉੱਤੇ। ਠੀਕ ਹੈ, ਮੇਰੀ ਬੇਨਤੀ ਹੈ ਜਰੂਰ ਆਪਾਂ ਪੁੱਜਣਾ ਥੇਪੜ ਸਾਹਿਬ ਨਿੱਘੀ ਪਿੰਡ ਦੋ ਸਤੰਬਰ ਨੂੰ ਮੇਰੇ ਵੀਰ ਕੁਸ਼ਤੀ ਦੰਗਲ ਹੋਣਾ, ਆਪ ਸਭ ਨੇ ਜਰੂਰ ਪੁੱਜਣਾ। ਅਜੇ ਕੁਮਾਰ ਜੀ ਮੰਗੂਪੁਰ ਸਾਹਿਬ ਜਿਨ੍ਹਾਂ ਦਾ ਸਨਮਾਨ ਸਵਾਮੀ ਦਿਆਲਦਾਸ ਜੀ ਦੇ ਕਰ ਕਮਲਾਂ ਦੇ ਨਾਲ ਹੋਣਾ ਹੈ, ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨਗੇ। ਦੀਪੀ ਸਰਪੰਚ ਉਹਨਾਂ ਦਾ ਵੀ ਮਾਨ ਸਨਮਾਨ ਹੋਣਾ ਹੈ, ਉਹ ਵੀ ਆਪਣਾ ਮਾਨ ਸਨਮਾਨ ਲੈਣਗੇ ਤੇ ਪ੍ਰਵੀਨ ਕੁਮਾਰ ਜੀ ਉਹ ਵੀ ਆਪਣਾ ਮਾਨ ਸਨਮਾਨ ਲੈ ਲਓ।
ਉਹਨਾਂ ਦੇ ਨਾਲ ਹੀ ਚੇਅਰਮੈਨ ਧਰਮਪਾਲ ਭਰਥਲਾ ਜੀ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ।
ਵਿਜੇ ਭੁਮਲਾ ਜੀ ਕਹਿੰਦੇ ਜੇ ਪੰਕਜ ਪੰਜਾਬ ਪੁਲਿਸ ਵਾਲਾ ਗਿਆਰਾਂ ਸੌ ਰੁਪਇਆ ਸਾਡੇ ਸਾਹਿਬ ਵੱਲੋਂ ਹੋਣਾ ਮੇਰੇ ਵੀਰੋ। ਮਦਨ ਲਾਲ ਜੀ ਕਾਵੜ ਮੰਡਲੀ
ਵਾਈਸ ਚੇਅਰਮੈਨ ਦੇਵ ਸਿੰਘ ਜੀ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ।
ਵਾਈਸ ਚੇਅਰਮੈਨ ਦੇਸਰਾਜ ਜੀ ਹੱਕੜਾ, ਉਹ ਵੀ ਆ ਕੇ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਇਹ ਸਨਮਾਨ ਸਵਾਮੀ ਦਿਆਲਦਾਸ ਮਹਾਰਾਜ ਜੀਆਂ ਦੇ ਕਰ ਕਮਲਾਂ ਰਾਹੀਂ ਪ੍ਰਸ਼ਾਦ ਰੂਪੀ ਸਨਮਾਨ ਕੀਤੇ ਜਾਣਗੇ। ਆਪਣੇ ਆ ਕੇ ਸਨਮਾਨ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਪ੍ਰਾਪਤ ਕਰਨ।
ਰਘੂ ਪਹਿਲਵਾਨ ਅਖਾੜੇ ਪਾਤਸ਼ਾਹ ਨੂੰ ਸਲਾਮੀ ਦੇਵੇ, ਹੱਥ ਜੋੜੀ ਕਰੇਗਾ ਗੁੱਜਰ ਹਰਿਆਣਾ ਵਾਲਾ। ਲੈ ਵੀ ਅਜੇ ਪਹਿਲਵਾਨ ਜੀ ਆਓ ਹੱਥ ਜੋੜੀ ਕਰਨ ਦੇ ਲਈ। ਆ ਵੀ ਝੰਡੀ ਮੇਰੇ ਵੀਰੋ ਚੋਟੀ ਦੀ ਹੋਣੀ ਹੈ ਅੱਜ ਦੀ ਵੱਡੀ ਝੰਡੀ। ਪ੍ਰਿਤਪਾਲ ਫਗਵਾੜਾ ਆ ਮੱਲਾ ਭੱਜ ਕੇ ਦੋ ਕਦਮ ਚੱਲ ਕੇ ਖਾੜੇ ਨੂੰ ਦਈਏ ਸਲਾਮੀ। ਦੁਨੀਆ ਦਾ ਰੁਸਤਮ ਮੱਲ ਪੁੱਜਿਆ, ਕਰੀ ਤਾੜੀ ਮਾਰੋ ਜ਼ੋਰਦਾਰ ਪ੍ਰਿਤਪਾਲ ਫਗਵਾੜੇ ਦੇ ਨਾਂ ਤੇ। ਹੱਥ ਜੋੜੀ ਕਰੇਗਾ ਸ਼ੈਂਟੀ ਪਹਿਲਵਾਨ ਹਰਿਆਣੇ ਵਾਲਾ। ਆ ਵੀ ਮੱਲਾ ਭੱਜ ਕੇ ਤਾੜੀਆਂ ਜ਼ੋਰਦਾਰ ਮਾਰ ਦਿਓ। ਅੱਜ ਦੀ ਵੱਡੀ ਜੋੜ ਜਿਹੜੀ ਇਸ ਸਮੇਂ ਖਾੜੇ ਪਾਤਸ਼ਾਹ ਦੇ ਵਿੱਚ ਹੈ, ਸ਼ੈਂਟੀ ਹਰਿਆਣਾ ਤੇ ਪ੍ਰਿਤਪਾਲ ਫਗਵਾੜਾ, ਇਹ ਵੀ ਵੱਡੀ ਜੋੜ ਜਿਹੜੀ ਹੈ ਇਸ ਸਮੇਂ ਖਾੜੇ ਪਾਤਸ਼ਾਹ ਵਿੱਚ। ਦੋ ਪਹਿਲੇ ਨੰਬਰ ਦੀਆਂ ਝੰਡੀਆਂ ਨੇ, ਇੱਕ ਬੁਲਟ ਮੋਟਰਸਾਈਕਲ ਤੇ ਹੋਣੀ ਹੈ, ਇੱਕ ਢਾਈ ਤੋਲੇ ਜੇ ਸੋਨੇ ਦੇ ਉੱਤੇ ਹੋਣੀ ਮੇਰੇ ਵੀਰੋ।
ਗੇਟ ਤੇ ਆਣ ਲੱਗਿਆ, ਗੇਟ ਤੇ ਨਾਮ ਬੋਲ, ਨਾਮ ਬੋਲ, ਬੋਲ ਨਾਮ। ਮਨਮੋਹਨ ਸ਼ਰਮਾ ਦਾ ਗਰੁੱਪ ਪੂਰਾ।
ਸਾਡੇ ਸਾਡੇ ਮਨਮੋਹਨ ਸਿੰਘ ਜੀ ਮੋਹਣਾ ਭਾਜੀ ਖਰੜ ਵਾਲੇ ਆਪਣੇ ਸਾਰੇ ਸਾਥੀਆਂ ਦੇ ਨਾਲ, ਸੰਗੀਆਂ ਦੇ ਨਾਲ ਪੁੱਜੇ ਨੇ ਖਰੜ ਤੋਂ। ਉਹਨਾਂ ਦੇ ਸਾਰੇ ਵੀਰਾਂ ਦਾ ਇੱਥੇ ਪੁੱਜਣ ਤੇ ਤਹਿ ਦਿਲ ਤੋਂ ਧੰਨਵਾਦ ਕੀਤਾ ਜਾ ਰਿਹਾ। ਮਨਮੋਹਨ ਸਿੰਘ ਮੋਹਣੇ ਭਾਜੀ ਖਰੜ ਵਾਲੇ ਪੁੱਜੇ ਨੇ ਉਚੇਚੇ ਤੌਰ ਤੇ। ਰਵੀ ਇੰਦਰ ਸਿੰਘ ਜੀ ਗੁੱਜਰ, ਵਿਜੇ ਬਜਾੜ, ਧਰਮਵੀਰ ਸਿੰਘ ਜੀ ਬਜਾੜ ਠੇਕੇਦਾਰ ਸਾਹਿਬ ਉਹਨਾਂ ਦੇ ਨਾਲ ਜਿਨ੍ਹਾਂ ਦਾ ਪਿਆਰ ਹੈ, ਅੱਜ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਮੇਰੀ ਬੇਨਤੀ ਹੈ ਝੰਡੀ ਦੇ ਮੱਲਾਂ ਨੂੰ ਕਿ ਤਿੰਨ ਕੁਸ਼ਤੀਆਂ ਹੋਰ ਨੇ, ਉਹਦੇ ਅਨੁਸਾਰ ਪ੍ਰਿਤਪਾਲ ਫਗਵਾੜਾ ਜੀ ਆਪਾਂ ਤਿਆਰੀ ਲਾਉਣੀ ਹੈ। ਸ਼ਿਵ ਕਾਵੜ ਮੰਡਲੀ ਵੱਲੋਂ ਜਿਹੜੀ ਹੈ ਪੰਕਜ ਵਾਲੀ ਕੁਸ਼ਤੀ ਇਹਦੀ ਸਪਾਂਸਰਸ਼ਿਪ ਹੈ। ਲਓ ਸਾਹਮਣੇ ਚੱਲਦਾ ਹੋਇਆ ਜ਼ੋਰ। ਪਲੀਜ਼ ਇੱਕ ਬੇਨਤੀ ਹੈ ਜੀ, ਜਿਹੜੇ ਸਾਡੇ ਗਰਾਊਂਡ ਦੇ ਵਿੱਚ ਆਪਾਂ ਐਵੇਂ ਹੀ ਘੁੰਮ ਰਹੇ ਆ, ਮੇਰਾ ਵੀਰ ਪਹਿਲਵਾਨ ਵੀਰ ਜਾਂ ਸਾਡੇ ਵੀਰ ਕਮੇਟੀ ਵਾਲੇ ਜਾਂ ਸਾਡੇ ਕੋਈ ਸੱਜਣ ਆਏ ਨੇ, ਪਲੀਜ਼ ਆਪਾਂ ਟਿਕ ਕੇ ਬਹਿ ਕੇ ਆਨੰਦ ਲਈਏ ਚੱਲਦੀਆਂ ਹੋਈਆਂ ਕੁਸ਼ਤੀਆਂ ਦੇ। ਤੇ ਜੁੱਧ ਲੱਗੇ ਨੇ, ਲੱਖਾਂ ਦੀ ਨਾਮੀ ਰਾਸ਼ੀ ਜਿਹੜੀ ਹੈ ਉਹ ਖਾੜੇ ਦੇ ਵਿੱਚ ਆਉਣੀ ਹੈ ਬਾਈ। ਜਲਦੀ ਦੇ ਨਾਲ ਆਪਾਂ ਬਹਿ ਜਾਈਏ, ਟਿਕ ਕੇ ਕੁਸ਼ਤੀਆਂ ਦਾ ਆਨੰਦ ਲਈਏ।
ਨਾਲ ਦੀ ਨਾਲ ਜਿਹੜੇ ਕੋਈ ਸਨਮਾਨ ਕੀਤੇ ਜਾਣੇ ਉਹਨਾਂ ਨੂੰ ਵੀ ਪ੍ਰਬੰਧਕੀ ਕਮੇਟੀ ਨੂੰ ਬੇਨਤੀ ਕਿ ਸਨਮਾਨ ਹੈ ਜਿਹੜੇ ਉਹ ਸਵਾਮੀ ਜੀਆਂ ਪਾਸ ਲੈ ਜਾਣ। ਇੱਥੋਂ ਅਨਾਉਂਸ ਕਰਕੇ ਵਾਰੀ-ਵਾਰੀ ਜਿਨ੍ਹਾਂ ਦੇ ਵੀ ਸਨਮਾਨ ਕੀਤੇ ਜਾਣੇ ਉਹ ਜਾ ਕੇ ਆਪਣੇ ਸਨਮਾਨ ਪ੍ਰਾਪਤ ਕਰਦੇ ਰਹਿਣ। ਗੁਰਸ਼ਕਤੀ ਬਾਗੜੀ ਜੀ ਸਰਪੰਚ ਮੋਹਨ ਮਾਜਰਾ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਸੰਦੀਪ ਨੰਬਰਦਾਰ ਜੀ ਉਹ ਵੀ ਸਨਮਾਨ ਪ੍ਰਾਪਤ ਕਰ ਲੈਣ। ਮਹਿੰਦਰਪਾਲ ਜੀ ਚੇਚੀ, ਸਭ ਨੂੰ ਬੇਨਤੀ ਹੈ ਕਿ ਸਵਾਮੀ ਜੀ ਤੋਂ ਆ ਕੇ ਆਪਣੇ ਸਨਮਾਨ ਪ੍ਰਾਪਤ ਕਰ ਲੈਣ।
ਬਾਈ ਸੋਨੂ ਸੋਨੂ ਭਲਵਾਨ ਵਾਲੀ ਕੁਸ਼ਤੀ ਹੋ ਗਈ ਸੋਨੂ।
ਸੋਨੂ ਜਿੱਤਿਆ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਸੋਨੇ ਦੀ ਮੁੰਦੀ ਦਾ ਜੇਤੂ ਸੋਨੂ ਪਹਿਲਵਾਨ ਰਈਏਵਾਲ।
ਰਵਿੰਦਰ ਖਟਾਣਾ ਜੀ ਸਰਪੰਚ ਮਾਲੇਵਾਲ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ।
ਰੋਹਿਤ ਆਮਗ ਰੋਡ ਵਾਲੇ ਭੱਜ ਗਿਆ ਖੜੇ 'ਚ। ਬਾਈ ਸੈਮ ਪੱਟੀ ਦੇ ਨਾਲ ਹੀ ਆ ਜਾਓ ਜੰਡੀ ਵਾਲਾ। ਹਾਂਜੀ ਭਾਜੀ, ਚੱਕੋ ਵੇਟ ਚੱਕਣਾ ਸਵਾ ਕੁਇੰਟਲ ਵੀਰ ਨੇ, ਤੇ ਜਰੂਰ ਆਪਾਂ ਵੱਧ ਤੋਂ ਵੱਧ ਮਾਨ ਸਨਮਾਨ ਵੀ ਵੀਰ ਦਾ ਕਰਨਾ ਹੈ। ਇਹ ਸਨਮਾਨ ਮਾਨ ਲਓ, ਤਾੜੀਆਂ ਮਾਰ ਦਿਓ ਜ਼ੋਰਦਾਰ।
ਬੇਨਤੀ ਕਰਦਾ ਕਿ ਜਿਨ੍ਹਾਂ ਦੇ ਨਾਂ ਅਨਾਉਂਸ ਕਰਦਾ, ਆਪਣੇ ਸਨਮਾਨ ਸਵਾਮੀ ਜੀਆਂ ਤੋਂ ਆ ਕੇ ਸਵਾਮੀ ਜੀ ਮਹਾਰਾਜ ਜੀ ਦੇ ਕਰ ਕਮਲਾਂ ਰਾਹੀਂ ਆ ਕੇ ਪ੍ਰਾਪਤ ਕਰ ਲੈਣ।
ਬਾਈ ਇਸ ਕੁਸ਼ਤੀ ਤੋਂ ਬਾਅਦ ਸ਼ੀਪਾ ਰਈਏਵਾਲ ਤੇ ਪ੍ਰਵਿੰਦਰ ਪੱਟੀ, ਇਹ ਦੋਨੇ ਮੱਲ ਜਿਹੜੇ ਤਿਆਰੀ ਲਾ ਲਓ। ਤਾੜੀ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰਿਓ। ਪੰਕਜ ਪਹਿਲਵਾਨ ਪੰਜਾਬ ਪੁਲਿਸ ਵਾਲਾ ਅਖਾੜੇ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ।
ਧੰਨਵਾਦ ਜੀ ਸਾਡਾ YouTube channel ਦੇਖਣ ਲਈ। ਸੋ ਅੱਜ ਦੀ ਜਿਹੜੀ ਬਾਗੋਵਾਲ ਦੀ ਕੁਸ਼ਤੀ ਸੀ, ਪੰਕਜ ਭਲਵਾਨ ਨੇ ਜਿੱਤ ਲਈ ਹੈ। ਸੋ ਜਿਹੜੇ ਕਮੇਟੀ ਮੈਂਬਰਾਂ ਵੱਲੋਂ, ਛਿੰਝ ਕਮੇਟੀ ਮੈਂਬਰਾਂ ਵੱਲੋਂ ਪੰਕਜ ਭਲਵਾਨ ਦਾ ਸਨਮਾਨ ਕੀਤਾ ਗਿਆ। ਸੋ ਧੰਨਵਾਦ ਜੀ ਸਾਡੇ ਨਾਲ ਜੁੜਨ ਲਈ। ਆਉਣ ਵਾਲੇ ਸਮੇਂ 'ਚ ਹੋਰ ਵੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।